ਓਏ ਅਸੀਂ ਝੋਨਾ ਉਗਾਵਾਂਗੇ, ਓਏ ਅਸੀਂ ਝੋਨਾ ਉਗਾਵਾਂਗੇ, ਓ ਬੱਤਰ ਸਿੰਚਾਈ ਕਰਕੇ ਅਸੀਂ ਪਾਣੀ ਬਚਾਵਾਂਗੇ।
ਓ ਜੀਤੇ, ਓ ਜੀਤਿਆ, ਓਏ ਆਜਾ, ਉਰੇ ਆਜਾ।
ਓਏ ਆਉਣਾ, ਆਉਣਾ, ਬੈਠ।
ਬੱਲੇ ਬੱਲੇ ਜੀਤਿਆ, ਬੜੇ ਗਾਣੇ ਗਾਏ ਜਾ ਰਹੇ ਨੇ, ਬੜਾ ਖੁਸ਼ ਲੱਗਦਾ ਅੱਜ ਤਾਂ। ਕੋਈ ਬਾਪੂ ਦਾ ਦੱਬਿਆ ਖਜ਼ਾਨਾ ਹੱਥ ਲੱਗ ਗਿਆ?
ਬਸ ਆਈਂ ਸਮਝ ਲੈ ਕਰਮਿਆ। ਦੇਖ ਮੇਰੀ ਫਸਲ ਕਿਵੇਂ ਠਾਠਾਂ ਮਾਰਦੀ ਆ, ਲਹਿਰਾ ਰਹੀ ਆ, ਝੂਮ ਰਹੀ ਆ। ਬਈ ਐਂ ਲੱਗਦਾ ਜਿਵੇਂ ਪ੍ਰਮਾਤਮਾ ਨੇ ਹਰਾ ਸੋਨਾ ਹੀ ਧਰਤੀ ਤੇ ਖਿੰਡਾ ਦਿੱਤਾ ਹੋਵੇ।
ਬਾਈ ਜੀਤਿਆ, ਬਾਕੀ ਫਸਲ ਤਾਂ ਤੇਰੀ ਝੋਟੇ ਦੇ ਸਿੰਗਾਂ ਵਾਂਗੂ ਫਸੀ ਖੜ੍ਹੀ ਆ। ਇਹ 'ਚ ਕੀ ਰਾਜ਼ ਆ ਭਲਾ, ਮੈਨੂੰ ਵੀ ਦੱਸ ਦੇ। ਕਿਹੜੀ ਗਿੱਦੜ ਸਿੰਗੀ ਹੱਥ ਲੱਗ ਗਈ ਤੇਰੇ?
ਓਏ ਰਾਜ਼ ਨਹੀਂ ਯਾਰ ਕਰਮਿਆ, ਇਹ ਬਦਲਾਵ ਆ। ਹੁਣ ਸਾਨੂੰ ਖੇਤੀਬਾੜੀ ਯੂਨੀਵਰਸਿਟੀ ਦੇ ਸੁਝਾਅ ਅਨੁਸਾਰ ਚੱਲਣਾ ਪੈਣਾ, ਜੇ ਅਸੀਂ ਆਪਣੀ ਫਸਲ ਦਾ ਝਾੜ ਚੋਖਾ ਲੈਣਾ।
ਜੀਤਿਆ, ਨੁਕਤੇ ਬਾਰੇ ਮੈਨੂੰ ਵੀ ਦੱਸ ਦੇ ਯਾਰ, ਤਾਂ ਜੋ ਮੇਰੇ ਵੀ ਕਰਮ ਜਾਗ ਪੈਣ।
ਗੱਲ ਕਰਮਾਂ ਨੂੰ ਜਗਾਉਣ ਦੀ ਨਹੀਂ, ਕੁਦਰਤੀ ਸੋਮਿਆਂ ਨੂੰ ਬਚਾਉਣ ਦੀ ਆ। ਲੈ ਸੁਣ ਫਿਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਝੋਨੇ ਦੀਆਂ ਥੋੜ੍ਹੇ ਅਤੇ ਦਰਮਿਆਨੇ ਸਮੇਂ ਵਿੱਚ ਪੱਕਣ ਵਾਲੀ ਕਿਸਮਾਂ ਵਿਕਸਿਤ ਕੀਤੀਆਂ ਗਈਆਂ ਨੇ। ਜਿਹੜੇ ਖੇਤੀ ਦੇ ਤਜਰਬੇ ਨੇ, ਇਹ ਦੱਸਦੇ ਨੇ ਬਈ ਝੋਨੇ ਦੇ ਵਿੱਚ ਲਗਾਤਾਰ ਪਾਣੀ ਖੜ੍ਹਾ ਰੱਖਣ ਨਾਲੋਂ ਜੇ ਅਸੀਂ ਸੁਕਾ ਸੁਕਾ ਕੇ ਸਿੰਚਾਈ ਕਰਦੇ ਹਾਂ, ਤਾਂ ਇਹਦੇ ਨਾਲ ਫਸਲ ਤੇ ਕੋਈ ਮਾੜਾ ਅਸਰ ਨਹੀਂ ਪੈਂਦਾ। ਜਦੋਂ ਕਿ ਪਿਛਲੀ ਸਿੰਚਾਈ ਵਾਲੇ ਪਾਣੀ ਦੀ ਧਰਤੀ ਦੀ ਜੀਰਨ ਤੋਂ 2 ਦਿਨ ਬਾਅਦ ਸਿੰਚਾਈ ਕਰਨ ਨਾਲ 15% ਅਤੇ 3 ਦਿਨ ਬਾਅਦ ਸਿੰਚਾਈ ਕਰਨ ਦੇ ਨਾਲ 24% ਪਾਣੀ ਦੀ ਬਚਤ ਹੁੰਦੀ ਆ। PAU ਦੇ ਪ੍ਰਸਾਰ ਸਿੱਖਿਆ ਡਾਇਰੈਕਟਰ ਵੱਲੋਂ ਰਾਜ ਦੇ 15 ਜ਼ਿਲ੍ਹਿਆਂ ਵਿੱਚ ਲਗਾਏ ਗਏ ਪ੍ਰਦਰਸ਼ਨੀ ਪਲਾਟਾਂ ਤੋਂ ਇਹ ਸਿੱਧ ਹੋਇਆ ਹੈ ਕਿ ਝੋਨੇ ਦੇ ਖੇਤ ਵਿੱਚ ਲਗਾਤਾਰ ਪਾਣੀ ਖੜ੍ਹਾ ਰੱਖਣ ਦੀ ਬਜਾਏ ਸੁਕਾ ਸੁਕਾ ਕੇ ਪਾਣੀ ਲਾਉਣ ਨਾਲ ਲਗਭਗ 25% ਪਾਣੀ ਦੀ ਬਚਤ ਹੁੰਦੀ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਜਲ ਪ੍ਰਬੰਧਨ ਅਤੇ ਤਕਨਾਲੋਜੀ ਕੇਂਦਰ ਨੇ ਇਸ ਵਿਧੀ ਨੂੰ ਪ੍ਰਚਲਿਤ ਕਰਨ ਲਈ ਸੰਗਰੂਰ ਜ਼ਿਲ੍ਹੇ ਦੇ ਦੋ ਬਲਾਕਾਂ ਧੂਰੀ ਅਤੇ ਸੁਨਾਮ ਦੇ ਵਿੱਚ 200 ਕਿਸਾਨਾਂ ਦੇ ਖੇਤਾਂ ਦੇ ਵਿੱਚ ਤਜਰਬੇ ਕੀਤੇ ਗਏ ਹਨ, ਜਿਨ੍ਹਾਂ ਵਿੱਚੋਂ 10 ਕਿਸਾਨਾਂ ਦੇ ਖੇਤਾਂ ਵਿੱਚ IoT sensor ਦੇ ਨਾਲ ਸਿੰਚਾਈ ਕੀਤੀ ਗਈ ਹੈ ਤੇ ਸਿੰਚਾਈ ਦੀ ਮਿਣਤੀ ਵੀ IoT ਆਧਾਰਿਤ ਮੀਟਰ ਨਾਲ ਹੀ ਕੀਤੀ ਗਈ ਹੈ। ਇਹਨਾਂ ਤਜਰਬਿਆਂ ਤੋਂ ਇਹ ਸਿੱਧ ਹੋਇਆ ਹੈ ਕਿ ਇਸ ਦੇ ਨਾਲ 22% ਪਾਣੀ ਦੀ ਬਚਤ ਹੋਈ ਆ। ਟਿਊਬਵੈੱਲਾਂ ਲਈ ਬਿਜਲੀ ਸਪਲਾਈ ਨੂੰ ਧਿਆਨ ਵਿੱਚ ਰੱਖਦੇ ਹੋਏ ਕਿਸਾਨ ਵੀਰਾਂ ਨੂੰ ਗੁਜ਼ਾਰਿਸ਼ ਕੀਤੀ ਗਈ ਹੈ ਕਿ ਉਹ ਝੋਨੇ ਦੇ ਖੇਤਾਂ ਵਿੱਚ ਲਗਾਤਾਰ ਪਾਣੀ ਨਾ ਖੜ੍ਹਾ ਕਰਕੇ ਝੋਨੇ ਦੀ ਸਿੰਚਾਈ ਸੁਕਾ ਸੁਕਾ ਕੇ ਕਰਨ, ਤਾਂ ਕਿ ਸਾਡੇ ਆਉਣ ਵਾਲੀਆਂ ਨਸਲਾਂ ਦੇ ਲਈ ਪਾਣੀ ਦੇ ਇਸ ਕੁਦਰਤੀ ਸੋਮੇ ਨੂੰ ਬਚਾਇਆ ਜਾ ਸਕੇ।
ਲੈ ਵੀ ਜੀਤਿਆ, ਜਿੱਤ ਲਿਆ ਮੋਰਚਾ। ਮੈਂ ਵੀ ਹੁਣ ਝੋਨੇ ਨੂੰ ਸੁਕਾ ਸੁਕਾ ਕੇ ਪਾਣੀ ਲਾਵਾਂਗਾ।
ਖੇਤੀਬਾੜੀ ਦੀ ਵਧੇਰੇ ਜਾਣਕਾਰੀ ਲਈ ਸਾਡੀ ਐਪ ਡਾਊਨਲੋਡ ਕਰੋ, ਡਿਜੀਟਲ ਫਾਰਮਰ ਨੈਟਵਰਕ।